ਰੋਲ ਮਿਲੀ ਜਾ ਰਹੀ ਹੈ ਕਿਵੇਂ ਦੇਖਦੇ ਹੋ ਸਾਰੇ ਮੋਡਲ ਬਿਲਕੁਲ ਸਾਬ ਸਾਰਾ ਜੀ ਕਰਦੇ ਇਸ ਤੋਂ ਉੱਪਰ ਦਾ ਬਹੁਤ ਬਹੁਤ ਸਾ ਟੂਕਨ ਪਰ ਹੈ ਜਿਸ ਵਿੱਚ ਸਾਰੇ ਪਰਮਾਤੇ ਸਾਰੇ ਸਰਦਿਆ ਚਾਲ ਜਿਹੜੇ ਲੋਕ ਨੇ ਵਸਦੇ ਨੇ ਔਰ ਇਤਾਰੇ ਕਿਤੇ ਜਾਣਦੇ ਨੇ ਕਿ ਇੱਥੇ ਤਰਨੁਪ੍ਰੇਕਸ਼ਤਾ ਹੈ ਇੱਥੇ ਤਰਨੁਪ੍ਰੇਕਸ਼ਤਾ ਕਿੰਨੇ ਸਿੱਖਾਂ ਵਾਸਤੇ ਜਿਹੜੀ ਵਿਵਤਰਨਾ ਪਸਾਰ ਜਿਹੜੀ ਹੈ ਉਹ ਨਹੀਂ ਹੈ ਜਿੱਤੇ ਧੀਤੇ 232 ਸਾਲ ਤੋਂ ਜੇਲਾਂ ਦੇ ਵਿੱਚ ਬੰਦੀ ਸਿੰਘ ਜਿਹੜੇ ਨੇ ਉਹ ਆਪਣੀ ਸਜ਼ਾ ਪੂਰੀਆਂ ਕਰ ਚੁੱਕੇ ਨੇ ਔਰ ਬਹਾਕਿਆ ਤੋਂ ਜੇਲਾਂ ਵਿੱਚ ਬੰਦ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜੇਲ੍ਹ ਸੁਖੜੀ ਦੇ ਹਾਈ ਹੈ ਉਹ ਨਹੀਂ ਦਿੱਤੀ ਜਾ ਰਹੀ ਬੰਨਵਾਸ ਨਹੀਂ ਕਿ ਜਾਰੇ ਔਰ ਜਿਹੜਾ ਸਬਦਾ ਸਾਧ ਹੈ ਗੁਰਵੀਤ ਰਾਮ ਜੀ ਜਿਹੜਾ ਬਲਾਕਕਾਰੀ ਹੈ ਜਿਹੜਾ ਬੇਬਚਾਰੀ ਹੈ ਇੱਕ ਕਾਤਲ ਹੈ ਜਿਹੜਾ ਸੋਨਾਰੀਆ ਗੇਰ ਵਿੱਚ ਬੰਦ ਹੈ ਬਾਰ-ਬਾਰ ਤਹਿਰੋਲ ਦੇਖ ਕੇ ਰਿਹਾਈ ਦੇ ਕੇ ਤੇ ਸਿੱਖਾਂ ਨੂੰ ਕਰਾਉਂਦਾਰ ਕੀਤਾ ਜਾਂਦਾ ਹੈ। ਔਰ ਸਿੱਖਾਂ ਨੂੰ ਜਿਹੜਾ ਦੂਜੇ ਦਰਜੇ ਦੇ ਤੀਜੇ ਦਰਜੇ ਦੇ ਸ਼ਹਿਰੀ ਹੋਣ ਦਾ ਜਿਹੜਾ ਅਹਿਸਾਸ ਹੈ ਉਹ ਕਰਵਾਇਆ ਜਾਂਦਾ ਹੈ। ਸਰਸੇਵਾਲੇ ਸਾਧੂ ਨੂੰ ਤਹਿਰੋਲ ਦੇਣੀ ਔਰ ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨੀ। ਤੇ ਸਿੱਖ ਪੰਥ ਵਾਸਤੇ ਸਿੱਖਾਂ ਦੇ ਨਾਲ ਹਿੰਦੁਸਤਾਨ ਦੇ ਵਿੱਚ ਜਿਹੜਾ ਬਹੁਤ ਵੱਡੀ ਇੱਕ ਕਹਾਣੀ ਹੈ।